ਧੰਨ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਜ਼ਿਲ੍ਹਾ ਕਪੂਰਥਲਾ ਵਿਖੇ ਸਮੂਹ ਐਨ ਆਰ ਆਈ ਵੀਰਾਂ ਵੱਲੋਂ ਕਬੱਡੀ ਟੂਰਨਾਮੈਂਟ ਜੋ ਗੁਰੂ ਨਾਨਕ ਦੇਵ ਸਾਹਿਬ ਸਟੇਡੀਅਮ ਵਿਖੇ ਕਰਵਾਇਆ ਜਾ ਰਿਹਾ ਹੈ। ਸਮੁੱਚੀਆਂ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਇਸ ਟੂਰਨਾਮੈਂਟ ਵਿੱਚ ਹਾਜ਼ਰੀਆਂ ਭਰਨ ਦੀ ਕਿਰਪਾਲਤਾ ਕਰਨ।
ਵਾਹਿਗੁਰੂ ਜੀ ਕੀ ਫਤਿਹ। ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ। ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਪੰਜ ਸੌ ਛਪੰਜਵੇਂ ਪ੍ਰਕਾਸ਼ ਪੁਰਬ ਨੂੰ ਸਮਰਪਿਤ ਸਾਡੇ ਜ਼ਿਲ੍ਹਾ ਕਪੂਰਥਲਾ ਜਲੰਧਰ ਦੇ ਸਮੂਹ ਐਨ ਆਰ ਆਈ Veer friends international kabaddi club Kapurthala ਵੱਲੋਂ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਪੰਜ ਸੌ ਛਪੰਜਵੇਂ ਪ੍ਰਕਾਸ਼ ਪੁਰਬ ਨੂੰ ਸਮਰਪਿਤ ਇੱਕ ਅਸਥਾਨ ਗੁਰੂ ਨਾਨਕ ਸਟੇਡੀਅਮ ਜ਼ਿਲ੍ਹਾ ਕਪੂਰਥਲਾ ਵਿਖੇ ਕਰਵਾਇਆ ਜਾ ਰਿਹਾ ਹੈ। ਅੱਜ ਉਸ ਦੇ ਸਬੰਧ ਦੇ ਵਿੱਚ ਸਮੁੱਚੀ ਵਿਖੇ ਜੋ ਪਿਛਲੇ ਕੁਝ ਰੋਜ਼ਾਂ ਤੋਂ ਤਿਆਰੀਆਂ ਚੱਲ ਰਹੀਆਂ ਸੀ, ਅੱਜ ਉਹ ਤਿਆਰੀਆਂ ਮੁਕੰਮਲ ਹੋਈਆਂ, ਇਕੱਤਰ ਹੋਈ ਤੇ ਆਪ ਸਰਬੱਤ ਸੰਗਤਾਂ ਨੂੰ ਬੇਨਤੀ ਕਰ ਰਹੇ ਹਾਂ ਕਿ ਇੱਕ ਨਵੰਬਰ ਟੂਰਨਾਮੈਂਟ ਕਰਵਾਏ ਜਾ ਰਹੇ ਆ। ਮਾਝਾ ਮਾਲਵਾ ਦੁਆਬਾ ਵੰਡਿਆ ਹੋਇਆ। ਇਸੇ ਤਰ੍ਹਾਂ ਹੀ ਜਿਹੜਾ ਇਹ ਕਲੱਬ ਵੱਲੋਂ ਟੀਮ ਤਿੰਨਾਂ ਦੇ ਜਿਹੜੇ ਬੜੇ ਭਾਰੀ ਫਸਵੇਂ ਮੁਕਾਬਲੇ ਇੱਕ ਨਵੰਬਰ ਨੂੰ ਕਰਵਾਏ ਜਾਣਗੇ। ਸਮੂਹ ਸੰਗਤਾਂ ਨੂੰ ਬੇਨਤੀ, ਰੁਝੇਵੇਂ ਸੰਕੋਚ ਕੇ ਆਪਾਂ ਇਸ
ਜੀ ਉਹਨਾਂ ਨੇ ਸਾਰਾ ਦੱਸ ਦਿੱਤਾ ਤੇ ਮੈਂ ਤਾਂ ਬਸ ਇਹ ਅਪੀਲ ਕਰਦਾ ਕਿ ਸਾਰਾ ਸੰਗਤ ਹੁੰਮ ਹੁਮਾ ਕੇ ਪੁੱਜੋ ਤੇ ਸਾਡਾ ਸਾਥ ਦਿਓ। ਅਸੀਂ ਸਾਰੇ ਐਨ ਆਰ ਆਈ ਵੀਰ ਕੈਨੇਡਾ ਤੋਂ, ਇੰਗਲੈਂਡ ਤੋਂ, ਯੂਰਪ ਤੋਂ ਸਾਰੇ ਜਾਣੇ ਰਲ ਕੇ ਇਹ ਪਹਿਲਾ ਕਬੱਡੀ ਕੱਪ ਕਰਾ ਰਹੇ ਹਾਂ ਤੇ ਸਾਡਾ ਸਾਥ ਦਿਓ। ਵਾਹਿਗੁਰੂ ਜੀ ਕਾ ਖਾਲਸਾ।
ਕਿੰਨਾ ਇਨਾਮ ਹੋਣਾ ਜੀ ਇਹਦੇ ਵਿੱਚ? ਪਹਿਲਾ ਕਿਹੜੀ
ਇਹਦਾ ਪਹਿ- ਪਹਿਲਾ ਫਸਟ ਪ੍ਰਾਈਜ਼ ਹੈਗਾ ਅੱਠ ਲੱਖ ਤੇ ਅ, ਦੂਜਾ ਪ੍ਰਾਈਜ਼ ਹੈਗਾ ਪੰਜ ਲੱਖ ਰੁਪਈਆ ਤੇ ਜਿਹੜੇ ਬੈਸਟ ਆਉਣਗੇ ਉਹਨਾਂ ਨੂੰ ਬੁਲਟ ਮੋਟਰਸਾਈਕਲ ਆ। ਜਿਹੜੇ ਸੈਮੀਆਂ ਦੇ ਵਿੱਚ ਬੈਂਡਾ ਹੋ ਗਿਆ ਜਾਂ ਸਿਟੀ ਹੰਡਰਡ ਕੋਈ ਵੀ ਜਿਹੜੇ ਹੁੰਦੇ ਉਹ ਇੱਕੀ ਇੱਕੀ ਹਜ਼ਾਰ ਰੁਪਈਆ ਆ ਤੇ ਚਾਰ ਇਨਾਮ ਰੱਖੇ ਗਏ ਆ। ਬਾਕੀ ਦਰਸ਼ਕਾਂ ਦੇ ਲਈ ਕੱਢੀਆਂ ਜਾਣਗੀਆਂ, ਦਸ ਸਾਈਕਲ ਕੱਢੇ ਜਾਣਗੇ ਤੇ ਹੋਰ ਇੱਥੇ ਆਪਣੇ ਭਰਾ ਜਿਹੜੇ ਬਾਹਰ ਖੇਡ ਕੇ ਆਏ ਉਹਨਾਂ ਦੇ ਸਨਮਾਨ ਹੋਣਗੇ।
ਟਰੈਕਟਰਾਂ ਦੇ ਨਾਲ ਤੇ ਜੀਪਾਂ ਦੇ ਨਾਲ ਆਪਣੇ ਭਰਾਵਾਂ ਦੇ ਸਨਮਾਨ ਹੋਣੇ ਆ।
ਕਿਹੜੀ ਫੈਡਰੇਸ਼ਨ ਦੇ ਮੈਚ ਆ ਜੀ?
ਇਹ ਕਿਸੇ ਸਾਂਝਾ ਕਬੱਡੀ ਕੱਪ ਆ, ਸਾਰਿਆਂ ਦਾ ਨਾਲ ਆ। ਹਾਂਜੀ।
ਇਹ ਸਾਰੇ ਫੈਡਰੇਸ਼ਨ ਦੇ ਖਿਡਾਰੀ ਖੇਡਣਗੇ?
ਹਾਂਜੀ, ਸਾਰੀਆਂ ਫੈਡਰੇਸ਼ਨਾਂ ਦੇ ਖੇਡਣਗੇ, ਕਿਸੇ ਫੈਡਰੇਸ਼ਨ ਦਾ ਕੋਈ ਲਿੰਕ ਨਹੀਂ ਇਹਦੇ ਵਿੱਚ। ਬਾਕੀ ਸਪੋਰਟ ਸਾਨੂੰ ਸਾਰਿਆਂ ਦੀ ਆ। ਬਾਹਰਲੀਆਂ ਜਿੰਨੀਆਂ ਫੈਡਰੇਸ਼ਨਾਂ, ਇੰਗਲੈਂਡ ਕਬੱਡੀ ਫੈਡਰੇਸ਼ਨ ਹੋ ਗਈ, ਕੈਨੇਡਾ ਕਬੱਡੀ ਫੈਡਰੇਸ਼ਨ ਹੋ ਗਈ, ਅਮਰੀਕਾ ਫੈਡਰੇਸ਼ਨ ਤੇ ਯੂਰਪ, ਸਾਰੀਆਂ ਫੈਡਰੇਸ਼ਨ ਦਾ ਸਾਨੂੰ ਸਾਥ ਆ।
ਸਰ, ਨਸ਼ਿਆਂ ਤੋਂ ਬਗੈਰ।
ਅਸੀਂ ਕਪੂਰਥਲਾ ਵਿਖੇ ਗੁਰੂ ਨਾਨਕ ਸਟੇਡੀਅਮ ਦੇ ਵਿੱਚ ਸਾਰੀ ਸੰਗਤ ਇਕੱਠੀ ਹੋਈ ਆ, ਕਿਉਂਕਿ ਇੱਕ ਨਵੰਬਰ ਦੋ ਹਜ਼ਾਰ ਪੱਚੀ ਨੂੰ ਜਿਹੜਾ ਗੁਰੂ ਸਾਹਿਬ ਦਾ ਗੁਰਪੁਰਬ ਆ ਰਿਹਾ, ਉਹਨੂੰ ਸਮਰਪਿਤ ਜਿਹੜਾ ਉਹ ਕਬੱਡੀ ਟੂਰਨਾਮੈਂਟ ਫਰਾਂਸ ਵਾਲੇ ਵੀਰਾਂ ਤੋਂ ਔਰ ਜਿੰਨੀ ਵੀ ਐਨ ਆਰ I ਵੀਰ ਆ ਬਾਹਰਲੇ ਮੁਲਕਾਂ ਤੋਂ, ਉਹਨਾਂ ਨਾਲ ਰਲ ਕੇ ਜਿਹੜਾ ਉਹ ਟੂਰਨਾਮੈਂਟ ਕਰਾਇਆ ਜਾ ਰਿਹਾ ਇੱਕ ਨਵੰਬਰ ਨੂੰ। ਸੋ ਉਹਦੇ ਲਈ ਜਿਹੜੀਆਂ ਤਿਆਰੀਆਂ ਉਹ ਮੁਕੰਮਲ ਹੋ ਗਈਆਂ ਤੇ ਬਾਬਾ ਜੀ ਵੀ ਪਹੁੰਚੇ ਨੇ, ਤੇ ਅਸੀਂ ਇਹ ਸਾਰੀ ਸੰਗਤ ਨੂੰ ਬੇਨਤੀ ਕਰਦੇ ਹਾਂ ਕਿ ਇੱਕ ਨਵੰਬਰ ਨੂੰ ਜਿਹੜਾ ਆ ਉਹ ਬਹੁਤ ਵੱਡਾ ਜਿਹੜਾ ਇੱਥੇ ਇਕੱਠ ਆ ਉਹ ਹੋਵੇਗਾ ਤੇ ਜਿਹੜੇ ਫਸਵੇਂ ਮੈਚ ਹੋਣਗੇ। ਮੈਂ ਸਾਰੀ ਸੰਗਤ ਨੂੰ ਬੇਨਤੀ ਕਰਦਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਰਾਂਸ ਦੇ ਤੇ ਹੋਰ ਐਨ ਆਰ ਆਈ ਦੇ ਵੀਰਾਂ ਵੱਲੋਂ ਇੱਕ ਨਵੰਬਰ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਜਿਹੜਾ ਕਬੱਡੀ ਟੂਰਨਾਮੈਂਟ ਗੁਰੂ ਨਾਨਕ ਸਟੇਡੀਅਮ ਦੀ ਧਰਤੀ ਤੇ ਕਰਵਾਇਆ ਜਾ ਰਿਹਾ ਹੈ। ਨੌਜਵਾਨ ਵੀਰਾਂ ਨੂੰ ਅਪੀਲ ਕਰਾਂਗਾ ਕਿ ਵੱਧ ਤੋਂ ਵੱਧ ਨੌਜਵਾਨ ਵੀਰ ਇੱਥੇ ਪਹੁੰਚ ਕੇ ਕਬੱਡੀ ਦੇ ਮੈਚ ਦੇਖੋ, ਆਨੰਦ ਮਾਣੋ, ਨਸ਼ਿਆਂ ਤੋਂ ਦੂਰ ਜਾਓ, ਆਪਣੇ ਪੰਜਾਬ ਨੂੰ ਸਾਂਭੀਏ, ਆਪਣੀ ਪੰਜਾਬੀਅਤ ਨੂੰ ਸਾਂਭੀਏ। ਤੇ ਇੰਨਾ ਕਹਿੰਦਾ ਹੋਇਆ ਮੈਂ ਧੰਨਵਾਦੀ ਹਾਂ ਸਾਰੇ ਫਰਾਂਸ ਦੇ ਵੀਰਾਂ ਦਾ, ਜਿਨ੍ਹਾਂ ਨੇ ਕਪੂਰਥਲੇ ਨੂੰ ਚੁਣਿਆ ਔਰ ਇੱਥੇ ਕਬੱਡੀ ਟੂਰਨਾਮੈਂਟ ਕਰਵਾ ਰਹੇ ਨੇ। ਅਸੀਂ ਸਮੂਹ ਧਾਰਮਿਕ ਜਥੇਬੰਦੀਆਂ ਵੱਲੋਂ, ਰਾਜਨੀਤਿਕ ਅਤੇ ਸਮਾਜਿਕ ਜਥੇਬੰਦੀਆਂ ਵੱਲੋਂ ਇਹਨਾਂ ਵੀਰਾਂ ਦਾ ਵੱਧ ਤੋਂ ਵੱਧ ਸਹਿਯੋਗ ਕਰਾਂਗੇ, ਜਿੱਥੇ ਇਹਨਾਂ ਨੂੰ ਸਾਡੀ ਲੋੜ ਹੋ।
ਮੈਂ ਸਾਰੇ ਭਰਾ ਜਿਹੜੇ ਕੱਪ ਕਰਾ ਰਹੇ ਹਨ ਕੈਨੇਡਾ, ਅਮਰੀਕਾ, ਫਰਾਂਸ ਤੋਂ, ਮੈਂ ਉਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਦਾ ਹਾਂ। ਬਹੁਤ ਵੱਡੀ ਗੱਲ ਆ ਇਹ ਕਿ ਕਬੱਡੀ ਨੂੰ ਲੋਕਾਂ ਦੇ ਰੂਬਰੂ ਕਰਨਾ ਅਤੇ ਲੋਕਾਂ ਨੂੰ ਨਸ਼ਿਆਂ ਦੇ ਵਿੱਚੋਂ ਕੱਢਣਾ ਤੇ ਅੱਗੇ ਵਧਾਉਣਾ। ਮੈਂ ਸਾਰਿਆਂ ਦਾ ਫਿਰ ਤੋਂ।
ਨਾਨਕ ਦੇਵ ਜੀ ਦੇ ਗੁਰਪੁਰਬ ਦੇ ਸੰਬੰਧ ਵਿੱਚ ਹੋ ਰਹੇ ਆ। ਇਸ ਕਰਕੇ ਨਸ਼ੇ ਤੋਂ ਰਹਿਤ ਹੈ ਇਹ ਤੇ ਪੂਰੀ ਤਰ੍ਹਾਂ ਧਾਰਮਿਕ ਤੌਰ ਤੇ ਵੀ ਹੋਇਆ ਜਾਵੇਗਾ ਤੇ ਗੁਰੂ ਮਹਾਰਾਜ ਕਿਰਪਾ ਨਾਲ ਜਿਹੜੇ ਜਿਹੜੇ ਰੇਡਾਂ ਤੇ ਵੀ ਹਾਰਲੇ ਲੱਗਣੇ ਆ ਤੇ ਦਰਸ਼ਕਾਂ ਦਾ ਭਰਪੂਰ ਕੀਤਾ ਜਾਵੇਗਾ ਮਨੋਰੰਜਨ।
ਕੋਈ ਗਾਇਕ ਵੀ ਮੰਗਾ ਰਹੇ ਹੋ ਤੁਸੀਂ?
ਗਾਇਕ ਆ ਰਹੇ ਪਰ ਗਾਉਣਗੇ ਨਹੀਂ, ਸੌਰੀ, ਆ ਰਹੇ ਨੇ, ਯਾਨੀ ਗਾਇਕ ਆ ਰਹੇ ਨੇ, ਪਰ ਉਹ ਧਾਰਮਿਕ ਕੋਈ ਇੱਕ ਅੱਧਾ ਗਾ ਸਕਦੇ, ਪਰ ਉਦਾਂ ਨਹੀਂ ਲਾਉਣਾ ਕਿਉਂਕਿ ਗੁਰੂ ਨਾਨਕ ਦੇ ਸੰਬੰਧ ਚ ਆ। ਉਹ ਸੰਤ ਮਹਾਂਪੁਰਸ਼ ਅੱਗੇ ਪੁੱਜੋ, ਤੁਹਾਡਾ ਭਰਪੂਰ ਸਵਾਗਤ ਕਰਾਂਗੇ ਜੀ। ਕਿਸੇ ਚੀਜ਼ ਦੀ ਕਮੀ ਨਹੀਂ ਆਉਣ ਦੇਣੀ। ਇਹ ਸਰਬ ਸਾਂਝਾ ਆ, ਸਾਰਿਆਂ ਨੂੰ welcome ਆ। ਸਾ ਇਹ ਰਾਜਨੀਤੀ ਤੋਂ ਰਹਿਤ ਆ, ਰਾਜਨੀਤੀ ਕੋਈ ਲੈਣ ਦੇਣ ਨਹੀਂ ਇਹਦੇ ਵਿੱਚ ਹੈਗਾ। ਸਹੀ ਆ ਜੀ, ਸਾਰਿਆਂ ਨੂੰ ਮੋਸਟ welcome ਆ। ਕੋਈ ਕਾਂਗਰਸੀ ਹੋਵੇ, ਅਕਾਲੀ ਹੋਵੇ, ਆਪ ਹੋਵੇ, ਸਾਰੇ ਆ ਸਕਦੇ ਆ, ਪਰ ਕਿਸੇ ਵੀ ਰਾਜਨੀਤੀ ਲੀਡਰ ਨੂੰ ਇੱਥੇ ਜਾਣੀ ਕਿ ਬੋਲਣ ਨਹੀਂ ਦਿੱਤਾ ਜਾਵੇਗਾ। ਸਹੀ, ਸਾਰਾ ਐਨਆਰਆਈ ਆ, ਐਨਆਰਆਈ ਸਾਰੇ ਐਨਆਰਆਈ ਆਏ ਆ, ਐਨਆਰਆਈ ਸਹਿਯੋਗ ਪੂਰਾ ਜੀ ਸਾਰਿਆਂ ਦਾ ਜੀ। ਅਹ ਅਮਰੀਕਾ ਵਾਲੇ ਸਾਰੇ ਰਲ ਮਿਲ ਕੇ ਆ ਜੀ।
ਅੱਜ ਕੱਲ੍ਹ ਯੁਵਾ ਪੀੜ੍ਹੀ ਜੋ ਨਸ਼ਿਆਂ ਵੱਲ ਜਾ ਰਹੀ, ਕੀ ਮੈਸੇਜ ਦੇਣਾ ਚਾਹੁੰਦੇ ਤੁਸੀਂ?
ਜਿਹੜਾ ਟੂਰਨਾਮੈਂਟ ਇਹ ਤਰ੍ਹਾਂ ਇਸੇ ਕਰਕੇ ਕਰਾ ਰਹੇ ਆ ਵੀ ਨੌ- ਨਸ਼ਿਆਂ ਤੋਂ ਪਾਸੇ ਹੋਣ, ਤਾਂ ਹੀ ਤੇ ਏਡੇ ਵੱਡੇ ਇਨਾਮ ਰੱਖ ਰਹੇ ਆ, ਕੋਈ ਅੱਠ ਲੱਖ, ਕੋਈ ਪੰਜ ਲੱਖ, ਵੀ ਜਿਹੜਾ ਬੈਸਟ ਰੇਡਰ ਹੋਊਗਾ ਉਹਨੂੰ ਇਨਾਮ ਦੇ ਰਹੇ ਆ। ਕੌਡੀਆਂ ਤੇ ਵੀ।
ਸੀਜ਼ਨ ਹੁੰਦਾ ਯੂਰਪ ਦੇ ਵਿੱਚ, ਅਮਰੀਕਾ, ਕੈਨੇਡਾ ਦੇ ਵਿੱਚ, ਐਨ ਆਰ ਆਈਜ਼ ਕਰਾਉਂਦੇ ਆ। ਐਨ ਆਰ ਆਈਜ਼ ਕੌਣ ਆ? ਐਨ ਆਰ ਆਈਜ਼ ਇੱਥੋਂ ਹੀ ਅਹ, ਪੈਦਾ ਹੋਏ ਆ ਪੰਜਾਬ ਤੋਂ। ਇਹ ਜਾਂਦੇ ਫੋਰਨ ਦੇ ਵਿੱਚ, ਜਦੋਂ ਤਰੱਕੀਆਂ ਕਰਦੇ ਆ, ਫਿਰ ਪੈਸਾ ਖਰਚਦੇ ਆ ਆਪਣੀ ਕਬੱਡੀ ਮਾਂ ਬੋਲੀ ਲਈ। ਜਦੋਂ ਕਬੱਡੀ ਦੇ ਵਿੱਚ ਅਹ, ਪੈਸਾ ਉੱਥੇ ਨਾਂ ਆਉਂਦਾ ਕਪੂਰਥਲੇ ਦਾ, ਜਲੰਧਰ ਦਾ। ਇਹ ਵੀਰ ਜਿੰਨੇ ਵੀ ਆਏ ਆ, ਕਪੂਰਥਲਾ, ਜਲੰਧਰ ਦੇ ਲਾਗੇ ਛਾਗੇ ਦੇ ਹੈਗੇ ਸਾਰੇ। ਸੋ ਇਹ ਜਿਹੜਾ ਕੱਪ ਆ, ਆਸਟ੍ਰੇਲੀਆ, ਨਿਊਜ਼ੀਲੈਂਡ, ਫਰਾਂਸ ਫਰਾਂਸ ਦੇ ਬਹੁਤ ਸਾਰੇ ਵੀਰ ਆ ਜਿਹੜੇ ਫਰਾਂਸ ਦੇ ਵਿੱਚ ਬੈਠੇ ਆ, ਜਿਨ੍ਹਾਂ ਨੇ ਆਨਲਾਈਨ ਮੈਚ ਦੇਖਣਾ ਹੈਗਾ। ਬਹੁਤ ਸਾਰੇ ਵੀਰ ਕੱਲ ਪਹੁੰਚਣੇ ਆ, ਬਹੁਤ ਸਾਰੇ ਵੀਰ ਪਹਿਲੀ ਤੋਂ ਪਹਿਲਾਂ ਪਹਿਲਾਂ ਪਹੁੰਚ ਰਹੇ ਆ। ਸੋ ਅਸੀਂ ਪੂਰੇ ਪੰਜਾਬ ਨੂੰ ਹੱਥ ਜੋੜ ਕੇ ਹੈਗਾ ਸ਼ਨੀਵਾਰ ਤੁਸੀਂ ਆ ਕੇ ਪਹੁੰਚੋ ਇੱਥੇ ਸਵੇਰ ਤੋਂ, ਤੇ ਇਹ ਜਿਹੜੀਆਂ ਖੁਸ਼ੀਆਂ ਵਾ ਇਹ ਤੁਹਾਡੇ ਨਾਲ ਹੀ ਸੋਹਣੀਆਂ ਲੱਗਦੀਆਂ। ਤੇ ਜਦੋਂ ਮੈਚ ਹੋਣੇ ਆ, ਇਹਦੇ 'ਚ ਹੀ ਨੌਜਵਾਨ ਉੱਠਣੇ ਆ ਜਿਨ੍ਹਾਂ ਨੇ ਅਮਰੀਕਾ, ਕੈਨੇਡਾ 'ਚ ਜਾ ਕੇ ਖੇਡਣਾ। ਸੋ ਸਾਡਾ ਵੀਰ ਆ, ਇਹ ਵੀਰ ਦਾ ਵੀ ਬਹੁਤ ਵੱਡਾ ਸਹਿਯੋਗ ਆ। ਨਾਲ ਬਾਬਾ ਜੀ ਹੋਣੀ ਆਏ ਆ, ਬਾਬਾ ਜੀ ਹੋਣਾਂ ਨੇ ਵੀ ਅਹ, ਦੱਸਿਆ। ਸੋ ਸੈ- ਇੱਥੇ ਪੂਰਾ ਸਹਿਯੋਗ ਨਾਲ।
ਅਕਸਰ ਹੀ ਇਹ ਗੱਲਾਂ ਚੱਲਦੀਆਂ ਕਿ ਵੱਡੇ ਟੂਰਨਾਮੈਂਟ ਹੋਣੇ ਚਾਹੀਦੇ। ਇਹ ਬਹੁਤ ਵਧੀਆ ਉਪਰਾਲਾ ਐਨ ਆਰ I ਵੀਰਾਂ ਸਾਰਿਆਂ ਦਾ ਕਿ ਇੰਨਾ ਵੱਡਾ ਪ੍ਰਾਈਜ਼ ਰੱਖਿਆ, ਫਸਟ ਸੈਕਿੰਡ ਪ੍ਰਾਈਜ਼ ਹੈ, ਬੈਸਟਾਂ ਨੂੰ ਬਹੁਤ ਵਧੀਆ ਪ੍ਰਾਈਜ਼ ਹੈ। ਇਹ ਕਿਸੇ ਦਾ ਇੱਕ ਟੂਰਨਾਮੈਂਟ ਨਹੀਂ ਹੈ, ਕਿਸੇ ਇੱਕ ਐਨ ਆਰ I ਵੀਰ ਦਾ, ਸਾਰਿਆਂ ਦਾ ਸਾਂਝਾ ਟੂਰਨਾਮੈਂਟ ਹੈ। ਇਸ ਕਰਕੇ ਇਹ ਡਿਸੀਜਨ ਸਾਰੀ ਜਿੰਨੇ ਆਪਣੇ ਐਨ ਆਰ I belt ਸੀ ਬਾਹਰ, ਉਹਨਾਂ ਨੇ ਇਹ ਡਿਸੀਜਨ ਲਿਆ ਸੀ ਆਪਾਂ ਕਿੱਥੇ ਰੱਖੀਏ, ਤਾਂ ਉਹਨਾਂ ਨੇ ਇੱਥੇ ਸਟੇਡੀਅਮ ਆਪਣੇ ਗੁਰੂ ਨਾਨਕ ਦੇਵ ਸਟੇਡੀਅਮ ਰੱਖਿਆ। ਸਭ ਦਾ ਸਾਂਝਾ ਟੂਰਨਾਮੈਂਟ ਹੈ ਤੇ ਸਾਰੀ ਸੰਗਤ ਨੂੰ ਵੀ ਬੇਨਤੀ ਕਿ ਹੁੰਮ ਹੁਮਾ ਕੇ ਪਹੁੰਚੋ, ਵਧੀਆ ਮੈਚ ਹੋਣਗੇ, ਪਲੇਅਰ ਨੇ ਸਾਰੇ ਇੱਥੇ ਖੇਡਣਗੇ।
ਭਾਜੀ, ਜਿਹੜੀ ਛੋਟੀ ਕਬੱਡੀ ਹੈ, ਕਿਉਂਕਿ ਵੱਡੇ ਤਾਂ ਮੈਚ ਥਾਂ ਥਾਂ ਹੁੰਦੇ ਆ, ਸੈਂਕੜੇ ਹਜ਼ਾਰਾਂ ਮੈਚ ਹੋਣੇ ਪੰਜਾਬ 'ਚ।
ਦੇਖੋ ਬਾਈ, ਜਿੱਦਾਂ ਪਹਿਲਾਂ ਆਪਣਾ ਅਹ, ਦਬਾਬਾ ਲੀਗ ਦੇ ਮੈਚ ਨੇ, ਉਹ ਛੋਟੇ ਮੈਚ ਹੋਣੇ ਨੇ ਪਹਿਲਾਂ, ਬਹੁਤ ਵਧੀਆ ਮੈਚ ਹੋਣਗੇ। ਜਦੋਂ ਆਪਾਂ ਪਨੀਰੀ ਨਹੀਂ ਤਿਆਰ ਕਰਾਂਗੇ, ਫਿਰ ਵੱਡੇ ਕਮੇਟੀ ਦਾ ਜਿਨ੍ਹਾਂ ਨੇ ਛੋਟੇ ਮੈਚ ਵੀ ਨਾਲ ਰੱਖੇ ਹੋਏ।
ਪਰ ਇੱਕ ਗੱਲ ਹੋਰ, ਕਬੱਡੀ ਦੇਖੀ ਤੁਸੀਂ ਵੱਡੇ ਪ੍ਰਮੋਟਰ ਹੋ, ਜਿਹੜੇ ਸਟਾਰ ਖਿਡਾਰੀ ਆ, ਉਹਨਾਂ ਤੋਂ ਤਾਂ ਅੱਗੇ ਪੈਸਾ ਬਹੁਤ ਹੁੰਦਾ, ਉੱਥੇ ਲੱਖਾਂ ਦੇ ਇਨਾਮ ਆਪਾਂ ਰੱਖ ਲੈਂਦੇ ਆ, ਤਾਂ ਜਿਹੜੇ ਛੋਟੇ ਬੱਚੇ ਹੁੰਦੇ ਆ ਉਹਨਾਂ ਨੂੰ ਸੌਆਂ 'ਚ ਇਨਾਮ ਹੁੰਦੇ।
ਭਾਈ, ਮਿਹਨਤ ਦੇਖਣੀ ਚਾਹੀਦੀ ਕਿੰਨੀ ਹੈ। ਹਰ ਪਲੇਅਰ ਦਾ ਕੋਈ ਮੰਗ- ਅਹ ਕੋਈ ਟਾਈਮ ਹੁੰਦਾ, ਗੋਲਡਨ ਪੀਰੀਅਡ ਹੁੰਦਾ ਕਿਸੇ ਤਰ੍ਹਾਂ ਦਾ ਵੀ, ਜੇ ਉਹਨੂੰ ਬਣਦਾ ਉਹਦਾ ਹੱਕ ਨਹੀਂ ਮਿਲਦਾ, ਜਿਹਦਾ ਪੁਲਿਸ ਦਾ ਉਹਦੀ ਵੀ ਜੌਬ ਹੈ, ਇੱਕ ਦਾ ਪਲੇਅਰ ਹੈ ਉਹਦੀ ਵੀ ਇੱਕ ਜੌਬ ਹੈ। ਉਹਨੂੰ ਪਲੇਅਰ ਮੈਂ ਬਿਲਕੁਲ ਦੇਣੀ ਚਾਹੀਦੀ, ਉਹਨਾਂ ਦੀ ਜੌਬ ਹੈ। ਕੱਲ੍ਹ ਨੂੰ ਰੱਬ ਨਾ ਕਰੇ ਕਿਸੇ ਪਲੇਅਰ ਦੇ ਸੱਟ ਫੇਟ ਲੱਗ ਜੇ ਕੋਈ। ਦੇਖੋ ਜੀ, ਨਵੀਂ ਗੱਲ, ਜਿੱਦਾਂ ਆਪਾਂ ਹੁਣ ਇੱਥੇ ਛੋਟੇ ਮੈਚ ਵੀ ਨਾਲ ਕਰਵਾ ਰਹੇ ਹਾਂ ਟੂਰਨਾਮੈਂਟ ਤੇ ਵਧੀਆ ਪ੍ਰਾਈਜ਼ ਹੋਣਗੇ, ਛੋਟੇ ਪਲੇਅਰ ਫੇਰ ਹੀ ਉਤਸ਼ਾਹ ਹੋਣਗੇ ਕਿ ਅਸੀਂ ਉਸ ਕੱਪ ਤੇ ਖੇਡੀਏ ਜਾ ਕੇ। ਇਹ ਬਹੁਤ ਵਧੀਆ ਇਹਨਾਂ ਦਾ ਉਪਰਾਲਾ ਹੈ, ਵੱਧ ਪ੍ਰਾਈਜ਼।
ਸੁਆਮੀ ਮੇਰਾ ਸਰਬ ਕਲਾ ਬਨਿਆਈ, ਪ੍ਰਗਟ ਭਈ ਸਗਲੇ ਜੁਗ ਅੰਤਰ ਗੁਰੂ ਨਾਨਕ ਕੀ ਵਡਿਆਈ। ਸਾਧ ਸੰਗਤ ਜੀ, ਬਹੁਤ ਖੁਸ਼ੀ ਹੋਈ ਜਦੋਂ ਪਤਾ ਲੱਗਾ ਫਰਾਂਸ ਦੇ, ਇੰਗਲੈਂਡ ਦੇ, ਕੈਨੇਡਾ, ਅਮਰੀਕਾ ਦੇ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਟੂਰਨਾਮੈਂਟ ਹੋ ਰਿਹਾ। ਸਾਧ ਸੰਗਤ ਜੀ, ਸਭ ਤੋਂ ਵੱਡੀ ਟੂਰਨਾਮੈਂਟ ਬਿਲਕੁਲ ਨਸ਼ਾ ਰਹਿਤ ਹੋਣਾ ਹੈ, ਜਿਸ ਵਿੱਚ ਸੱਚਖੰਡ ਸ੍ਰੀ ਦਰਬਾਰ ਸਾਹਿਬ ਜੀ ਦੇ ਹੈੱਡ ਗ੍ਰੰਥੀ ਗਿਆਨੀ ਰਘਵੀਰ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਸਾਹਿਬ, ਹੋਰ ਵੀ ਬਹੁਤ ਸੰਤ ਮਹਾਂਪੁਰਸ਼, ਬਾਬਾ ਲੀਡਰ ਸਿੰਘ ਜੀ ਫੈਸਲਾਬਾਦ ਸੈਫਲਾਬਾਦ ਵਾਲੇ, ਸੰਤ ਬਾਬਾ ਮੁਨੀ ਮਹਾ, ਜਿਨ੍ਹਾਂ ਦਾ ਬਹੁਤ ਜ਼ਿਆਦਾ ਸਹਿਯੋਗ ਹੈ। ਸਾਰੇ ਮਹਾਂਪੁਰਸ਼ ਸਿੰਘ ਜਥੇਦਾਰ ਸਾਹਿਬ ਇਸ ਟੂਰਨਾਮੈਂਟ ਵਿੱਚ ਵਿਸ਼ੇਸ਼ ਤੌਰ ਤੇ ਪਹੁੰਚ ਰਹੇ ਨੇ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ, ਵੱਧ ਤੋਂ ਵੱਧ ਆਪਾਂ ਇਹਨਾਂ ਵੀਰਾਂ ਦਾ ਹੌਸਲਾ ਅਫਜ਼ਾਈ।